ASP TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਮੈਂ ਨਵਦੀਪ ਕੌਰ ਜੱਦਾ ਨਜ਼ਰ ਮਾਰਦੇ ਆਂ ਅੱਜ ਦੀਆਂ ਅਹਿਮ ਖਬਰਾਂ ਦੀ ਬੁਲੇਟਿਨ। ਸ਼ਰਤੀ ਅੰਸਰਾ ਨੇ ਹੁਣ ਅੰਮ੍ਰਿਤਸਰ ਹਵਾਈ ਅੱਡੇ ਨੂੰ ਦਿੱਤੀ ਬੰਬ ਦੇ ਨਾਲ ਉਡਾਉਣ ਦੀ ਧਮਕੀ। ਸ਼੍ਰੀ ਰਮੰਦਰ ਸਾਹਿਬ ਨੂੰ 9 ਵਾਰ ਧਮਕੀ ਭਰੇ ਈਮੇਲ ਭੇਜਣ ਤੋਂ ਬਾਅਦ ਹੁਣ ਸ਼ਰਤੀ ਅੰਸਰਾ ਨੇ ਅੰਮ੍ਰਿਤਸਰ ਹਵਾਈ ਅੱਡੇ ਨੂੰ ਨਿਸ਼ਾਨਾ ਬਣਾਇਆ। ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਇੱਕ ਈਮੇਲ ਭੇਜੀ ਗਈ ਜਿਸ ਵਿੱਚ ਕਥਿਆ ਗਿਆ ਕਿ ਇਸ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਉਪ ਰਾਸ਼ਟਰਪਤੀ ਨੇ ਅਹੁਦੇ ਤੋਂ ਦਿੱਤਾ ਅਸਤੀਫਾ ਦੇਸ਼ ਦੇ 14ਵੇਂ ਉਪ ਰਾਸ਼ਟਰਪਤੀ ਜਗਦੀਪ ਤੰਖਨ ਨੇ 21 ਜੁਲਾਈ ਦੀ ਰਾਤ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਉਨ੍ਹਾਂ ਨੇ ਇਸੇ ਕਾਰਨ ਨੂੰ ਜਿਸ ਦਾ ਮੁੱਖ ਕਾਰਨ ਦੱਸਿਆ 74 ਸਾਲਾ ਤੰਖਨ ਦਾ ਕਾਰਜਕਾਲ 10 ਅਗਸਤ 2027 ਤੱਕ ਪੂਰਾ ਹੋਣ ਵਾਲਾ ਸੀ ਹਰਿਆਣਾ ਜਿਕਵਾਰ ਫਿਰ ਪੁਚਾਲ ਦੇ ਝਟਕੇ ਕੀਤੇ ਗਏ ਮਹਿਸੂਸ ਹਰਿਆਣਾ ਦੇ ਵਿੱਚ ਇੱਕ ਵਾਰ ਫਿਰ ਪੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਅੱਜ ਸਵੇਰੇ 6:00 ਵਜੇ ਕਲੀ ਕੁਫਰੀ ਦਾ ਬਾਦ ਦੇ ਵਿੱਚ 3.2 ਤੀਬਰਤਾ ਦਾ ਹੁਚਾਲ ਆਇਆ ਫਿਰ ਹਾਲ ਕਿਸੇ ਵੀ ਜਾਨੀ ਜਮਾਲੀ ਨੁਕਸਾਨ ਦੀ ਕੋਈ ਜਾਣਕਾਰੀ ਨਹੀਂ ਮਿਲੀ ਕਨਸਟੇਬਲ ਅਮਨਦੀਪ ਕੌਰ ਨੂੰ ਹਾਈ ਕੋਰਟ ਤੋਂ ਮਿਲਿਆ ਵੱਡਾ ਝਟਕਾ ਉਨਸੋ ਆਪਦੀ ਬਠਿੰਡਾ ਵਿੱਚ ਰਸੀਲੇ ਪਦਾਰਥ ਦੀ ਤਸਵੀਰ ਦੇ ਨਾਲ ਸੰਬੰਧਿਤ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਪਟੀਸ਼ਨ ਤੇ ਅੱਜ 22 ਜੁਲਾਈ ਨੂੰ ਪੰਜਾਬ ਅਤੇ ਹਰਿਆਣਾ ਕੋਰਟ ਦੇ ਵਿੱਚ ਦੁਬਾਰਾ ਸੁਣਾਈ ਹੋਈ ਤਸਦੀ ਹੈ ਕਿ ਮਾਨਯੋਗ ਹਾਈ ਕੋਰਟ ਨੇ ਪਟੀਸ਼ਨ ਨੂੰ ਫਿਰ ਤੋਂ ਰੱਦ ਕਰ ਦਿੱਤਾ ਸੋਮਵਾਰ ਨੂੰ ਅਦਾਲਤ ਨੇ ਉਸ ਦੀ ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ ਭਾਰਤੀ ਕਿਸਾਨ ਇਕਤਾ ਉਗਰਾਹਨ ਦੇ ਵੱਲੋਂ ਡੀਸੀ ਦਫਤਰ ਦੇ ਬਾਹਰ ਲਗਾਏ ਧਰਨੇ ਅੰਮ੍ਰਿਤਸਰ ਭਾਰਤੀ ਕਿਸਾਨ ਇਕਤਾ ਉਗਰਾਹਨ ਜੂਨੀਅਰ ਵੱਲੋਂ ਅੱਜ ਪੰਜਾਬ ਪਾਰਦੀਪ ਜ਼ਿਲ੍ਹਾ ਪ੍ਰਸ਼ਾਸਨਕ ਦਫਤਰਾਂ ਦੇ ਬਾਹਰ ਲੈਂਡ ਪੂਲਿੰਗ ਦੇ ਐਕਟ ਦੇ ਵਿਰੋਧ ਦੇ ਵਿੱਚ ਧਰਨੇ ਲਗਾਏ ਇਹ ਧਰਨੇ ਪੰਜਾਬ ਸਰਕਾਰ ਵੱਲੋਂ ਲਿਆਂਦੇ ਗਏ ਐਕਟ ਨੂੰ ਜ਼ਮੀਨ ਖੋਹਣ ਵਾਲਾ ਕਾਨੂੰਨ ਕਰਾਰ ਦਿੰਦੇ ਹੋਏ ਕੀਤੇ ਗਏ ਇਨ੍ਹਾਂ ਧਰਨੀਆਂ ਦੇ ਵਿੱਚ ਕਿਸਾਨਾਂ ਦਾ ਕੀ ਕੁਝ ਕਹਿਣਾ ਔਰ ਸੁਣਿਆ ਜਿਹੜਾ ਪ੍ਰੋਟੈਸਟ ਕੀਤਾ ਗਿਆ ਮੈਂ ਮੇਰਾ ਨਾਮ ਪਰਮੇਂਦਰ ਸਿੰਘ ਮੈਂ ਭਾਰਤੀ ਕਿਸਾਨ ਇਕਤਾ ਉਗਰਾਹਨ ਦਾ ਆਗੂ ਹਾਂ ਜ਼ਿਲ੍ਹਾ ਅੰਮ੍ਰਿਤਸਰ ਤੋਂ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਆ ਲੈਂਡ ਪੁਲਿੰਗ ਐਕਟ ਜਿਹੜਾ ਲੈ ਕੇ ਪੰਜਾਬ ਸਰਕਾਰ ਆਈ ਆ ਉਸ ਦੇ ਵਿਰੋਧ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹਦਾ ਵਿਰੋਧ ਕਰ ਰਹੇ ਆ ਪੰਚਾਇਤਾਂ ਮਤੇ ਪਾਰੀਆਂ ਲੋਕ ਸਭੇ ਕੋਚਨਾ ਪੱਤਰ ਦੇ ਰਹੇ ਆ ਗ੍ਰਾਮ ਸਭਾਵਾਂ ਸੱਦਰੇ ਆ ਉਹਦੇ ਖਿਲਾਫ ਅੱਜ ਭਾਰਤੀ ਕਿਸਾਨ ਜਨਕਤਾ ਗ੍ਰਾਹ ਵੱਲੋਂ ਵੱਡਾ ਪ੍ਰੋਟੈਸਟ ਜਿਹੜਾ ਡੀਸੀ ਦਫ਼ਤਰ ਅੰਮ੍ਰਿਤਸਰ ਕੀਤਾ ਜਾ ਰਿਹਾ ਤੇ ਮੰਗ ਕੀਤੀ ਜਾ ਰਹੀ ਆ ਕਿ ਤੁਰੰਤ ਜਿਹੜਾ ਉਹ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ ਤੇ ਲੋਕਾਂ ਦੀ ਗੱਲ ਸੁਣੀ ਜਾਵੇ ਕਿਉਂਕਿ ਇਹ ਜਿਹੜੇ ਪੰਜਾਬ ਦੇ ਲੋਕ ਨੇ ਇਹ ਜ਼ਮੀਨਾਂ ਨਾਲ ਸ਼ੁਰੂ ਤੋਂ ਹੀ ਜਿਹੜਾ ਵਾ ਉਹ ਮੋਹ ਕਰਦੇ ਆ ਪਰ ਲੋਕਾਂ ਨੂੰ ਬਿਨਾ ਪੈਸੇ ਤੋਂ ਇਦਾਂ ਐਕਟ ਲਿਆਉਣੇ ਤੇ ਜ਼ਮੀਨਾਂ ਖੋਣੀਆਂ ਇਹ ਕਿਦਾਂ ਦਾ ਕਾਨੂੰਨ ਹੋ ਗਿਆ ਇੱਕ ਪਾਸੇ 2013 ਦੇ ਵਿੱਚ ਜਿਹੜਾ ਲੋਕਾਂ ਦੇ ਸੰਦਰਸ਼ ਦੇ ਨਾਲ ਯੂਪੀਏ ਸਰਕਾਰ ਨੇ ਲੈਂਡ ਪੁਰੀ ਲੈਡ ਐਕ acquisition ਐਕਟ ਬਣਾਇਆ ਸੀ ਜਿਹਦੇ ਤਹਿਤ 80% ਲੋਕਾਂ ਦੀ ਜਿਹੜੀ ਆ ਉਹ ਸਹਿਮਤੀ ਜ਼ਰੂਰੀ ਸੀਗੀ ਜੇ ਪ੍ਰਾਈਵੇਟ ਕਿਸੇ ਨੇ ਲੈਣਾ ਸਰਕਾਰੀ ਲੈਣਾ ਤੇ 70% ਉਹ ਐਕquisition ਉਹ ਐਕਟ ਨੂੰ ਸ਼ਿੱਕੇ ਟਾਂਕੇ ਤੇ ਤੱਕਾ ਕੀਤਾ ਜਾ ਰਿਹਾ ਜਿਹਦੇ ਖਿਲਾਫ ਉਹ ਕਿਸਾਨਾਂ ਨੂੰ ਜਾੜਿਆ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਜਾੜਿਆ ਜਾ ਰਿਹਾ ਦੁਕਾਨਦਾਰਾਂ ਨੂੰ ਛੋਟੇ ਰੇੜੀ ਫੜੀ ਵਾਲੇ ਕਿੱਧਰ ਜਾਣਗੇ ਪਿੰਡ ਉੱਜਣਗੇ ਕਿਉਂਕਿ ਕਿਸੇ ਟਾਈਮ ਮਹਾਤਮਾ ਗਾਂਧੀ ਨੇ ਕਿਹਾ ਸੀ ਭਾਰਤ ਪਿੰਡਾਂ 'ਚ ਵੱਸਦਾ ਜੇ ਤੋ ਪਿੰਡ ਹੀ ਉੱਜੜ ਗਏ ਫਿਰ ਕੀ ਹੋਊਗਾ ਇਹ ਸਾਰੇ ਲੋਕਾਂ ਨੂੰ ਲੇਬਰ ਬਣਾਉਣਾ ਚਾਹੁੰਦੇ ਨੇ ਇਹ ਜਿਹੜਾ ਕਿਸਾਨ ਭਾਵੇਂ ਛੇਰਾਮ ਕਰਲਾਣਾ ਦਾ ਮਾਲਕ ਆ ਭਾਵੇਂ ਸ਼ਾਂਕਲਿਆਂ ਦਾ ਭਾਵੇਂ ਦਾਹਕ ਨਾ ਦਾ ਉਹ ਮਾਲਕ ਆ ਪਰ ਇਹ ਮਾਲਕੀ ਚੋਂ ਕੱਢ ਕੇ ਉਹਨੂੰ ਨੌਕਰ ਬਣਾਉਣਾ ਚਾਹੁੰਦੇ ਆ ਚੀਫ ਖਾਲਸਾ ਦਿਵਾਨ ਕਾਰਜਕਾਰੀ ਮੈਂਬਰ ਪਹੁੰਚੇ ਸ੍ਰੀ ਅਕਾਲਤਖ ਸਾਹਿਬ ਅੰਮ੍ਰਿਤਸਰ ਰਾਜ ਸ੍ਰੀ ਅਕਾਲਤਖ ਸਾਹਿਬ ਦੇ ਇਸ ਕਤਰੇਤ ਵੱਲੋਂ ਚੀਫ ਖਾਲਸਾ ਦਿਵਾਨ ਦੀ ਕਾਰਜਕਾਰੀ ਕਮੇਟੀ ਦੇ ਮੈਂਬਰਾਂ ਨੂੰ ਸ੍ਰੀ ਅਕਾਲਤਖ ਸਾਹਿਬ ਦੀ ਹੋ ਰਹੀਆਂ ਸ਼ਿਕਾਇਤਾਂ ਦੇ ਸੰਦਰਭ ਦੇ ਵਿੱਚ ਆਪਣੇ ਪੱਖ ਨੂੰ ਰੱਖਣ ਲਈ ਸੱਦਾ ਦਿੱਤਾ ਗਿਆ ਇਸ ਮੌਕੇ ਵੀ ਦੇ ਕਰੀਬ ਚੀਫ ਖਾਲਸਾ ਦਿਵਾਨ ਦੇ ਅਹੁਦੇਦਾਰ ਅਕਾਲਤਖ ਸਾਹਿਬ ਪਹੁੰਚੇ ਆਉਸੋਂਦਿਆਂ ਚੀਫ ਖਾਲਸਾ ਦਿਵਾਨ ਦੇ ਪ੍ਰਧਾਨ ਦਾ ਕੀ ਕੁਝ ਕਹਿਣਾ ਔਰ ਜੱਫੀਦਾਰ ਸਾਹਿਬ ਨੇ ਉਹੀ ਗੱਲ ਜੋ ਪਹਿਲਾਂ ਸਾਨੂੰ ਕਹੀ ਸੀ ਉਹਨਾਂ ਨੇ ਦੁਬਾਰਾ ਕਹੀ ਉਹੀ ਗੱਲ ਕਿ ਸਾਰੇ ਜਿਹੜੇ ਮੈਂਬਰ ਨੂੰ ਅੰਦਰ ਧਾਰੀ ਹੋਣੇ ਚਾਹੀਦੇ ਆ ਸੋ ਜਿੰਨੇ ਅਸੀਂ ਆਏ ਅੰਦਰ ਧਾਰੀ ਸੀਗੇ ਔਰ ਉਹਨਾਂ ਨੇ ਵੀ ਗੱਲ ਕੀਤੀ ਕਿ ਜੇ ਕੋਈ ਅੰਮ੍ਰਿਤਾਰੀ ਕਿਸਨੇ ਕੋਈ ਅਵਗਿਆ ਕਿਸੇ ਕੋ ਹੋਈ ਹੈ ਤੇ ਪੁੱਲ ਬਖਸ਼ਾਲੇ ਆਪਣੀ ਔਰ ਉਸ ਵਾਸਤੇ ਉਹਨਾਂ ਨੇ 41 ਦਿਨ ਦਾ ਟਾਈਮ ਦਿੱਤਾ ਜਿਹੜਾ ਕਿ ਮੈਂ ਕਿਹਾ ਪਹਿਲੀ ਸਤੰਬਰ ਬਣੇਗਾ ਸੋ ਉਦੋਂ ਤੱਕ ਐਸੀ ਵੀ ਸਭ ਨੂੰ ਚਿੱਠੀ ਕਰ ਦਾਂਗੇ ਮੈਂਬਰ ਨੂੰ ਟੈਲੀਫੋਨ ਵੀ ਕਰ ਦਾਂਗੇ ਸੋ ਜਿੰਨੇ ਦੂਜੀ ਇਹ ਵੀ ਗੱਲ ਹੈ ਕਿ ਜੇ ਕਿਸਨੇ ਪੁੱਲ ਬਖਸ਼ਾਣੀ ਆਪਣੀ ਔਰ ਦੁਬਾਰਾ ਮੁਕਾਨ ਕਰਨਾ ਤਾਂ ਅਸੀਂ ਦਾਦਾ ਸਾਹਿਬ ਨੇ ਆਪੇ ਇਸ ਜਿਸ ਕਿਤਾਸੀ ਵੀ ਬੇਨਤੀ ਕੀਤੀ ਕਿ ਚਾਹੇ ਸਾਡੇ ਗੁਰਦੁਆਰਾ ਸਾਹਿਬ ਹੋਤੇ ਚੀਫ ਕਮਰਦਵਾਨ ਦੇ ਆ ਕੇ ਉਥੇ ਪੰਚਪਾਇਰਾਂ ਸਾਹਿਬ ਆ ਕੇ ਸਾਨੂੰ ਸਰਾ ਅੱਜ ਨੂੰ ਗੱਜਰੀ ਸਾਹਿਬ ਵੀ ਪਹੁੰਚ ਰਿਹਾ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਧਮਕੀਆਂ ਦਾ ਦੌਰ ਜਾਰੀ ਹੈ ਤੁਸੀਂ ਵੀ ਇੱਕ ਵਾਰ ਆ ਚੁੱਕੇ ਹੋ ਉਹਦੇ ਬਾਰੇ ਵੀ ਥੋੜਾ ਦੱਸੋ ਅਹ ਦੇਖੋ ਮੇਰੇ ਖਿਆਲ ਤੇ ਇਹ ਆ ਕਿ ਸਾਨੂੰ ਡਰਨਾ ਨਹੀਂ ਚਾਹੀਦਾ ਸੋਸ਼ਲ ਮੀਡੀਆ ਤੋਂ ਸਾਨੂੰ ਡਰਨਣ ਕੀ ਦਾ ਸੋਸ਼ਲ ਮੀਡੀਆ ਨੇ ਸਾਨੂੰ ਬਿਲਕੁਲ ਸਹਿਮ ਗਏ ਆ ਡਰ ਗਏ ਆ ਲੋਕ ਸਾਰੇ ਤੇ ਨਹੀਂ ਡਰਨਾ ਚਾਹੀਦਾ ਇਸ ਤਰ੍ਹਾਂ ਦੇ ਕੋਈ ਵੀ ਕੋਈ ਵੀ ਬੰਦਾ ਐਸਨ ਧਮਕੀ ਦੇ ਦੇਗਾ ਤੇ ਬੜੀ ਬੜੀ ਧਮਕੀਆਂ ਸਈਆਂ ਨੇ ਸਾਹਮਣੇ ਵੇਖੋ ਬਾਬਾ ਗੁਰਬਖਸ਼ ਸਿੰਘ ਜੀ ਦੀ ਸਾਹਮਣੇ ਯਾਦ ਆ ਸਾਡੇ ਵਾਸਤੇ ਕੀ ਸਿੱਖਾਂ ਨੇ ਖੜ ਕੇ ਦੇ ਅਮਿਸ਼ਾ ਦਾੜੀ ਦਾ ਸਾਹਮਣਾ ਕੀਤਾ ਸੀਗਾ ਸੋ ਇਹ ਉਹ ਥਾਂ ਹੈ ਜਿੱਥੇ ਜਿਨ੍ਹਾਂ ਨੇ ਸਾਨੂੰ ਹਿੰਮਤ ਦਿੱਤੀ ਹੈ ਜਿਨ੍ਹਾਂ ਨੂੰ ਸਾਨੂੰ ਹੌਸਲਾ ਦਿੱਤਾ ਹੈ ਪਰ ਕੱਲ ਮੈਂ ਆਪਣੇ ਪਿਤਾ ਜੀ ਕੋਲ ਬੈਠਾ ਸੀ ਕਹਿੰਦੇ ਜਦੋਂ ਸਿੱਖ ਜਦੋਂ ਲੁਕਦੇ ਫਿਰਦੇ ਸੀ ਜਦੋਂ ਇਨਾਂ ਕੋ ਖਾਣ ਨੂੰ ਨਹੀਂ ਸੀ ਹੁੰਦਾ ਜਦੋਂ ਸਿਰਾਂ ਤੇ ਮੋਲ ਹੁੰਦੇ ਸੀ ਉਦੋਂ ਵੱਧੇ ਸੀਗੇ ਕੋ ਕੁਦਰਤੀ ਗੱਲ ਹੈ ਜਦੋਂ ਵਿਪਰੀਤ ਸਥਿਤੀ ਹੁੰਦੀ ਹੈ ਉਦੋਂ ਸਿੱਖੀ ਜਿਹੜੀ ਹੈ ਬਾਗੀ ਫੁੱਲ ਦੀ ਪਰ ਮਨ ਹਾਸ ਕਰਦਾ ਕਿ ਇਸ ਤਰ੍ਹਾਂ ਹੀ ਜਰਦੀ ਕਲਾਜ ਸੀਐਮ ਸਾਹਿਬ ਚੇਤੇ ਤੌਰ ਤੇ ਸੁਰੱਖਿਆ ਪ੍ਰਬੰਧਾਂ ਦਾ ਇਜਾਜ਼ਤ ਲੈਣ ਦੇ ਲਈ ਆ ਰਹੇ ਨੇ ਦੇਖਿਆ ਕਿ ਮੱਥਾ ਟੇਕਣ ਆ ਰਹੇ ਹੈ ਔਰ ਸੁਰੱਖਿਆ ਪ੍ਰਬੰਧਨ ਦਾ ਵੀ ਔਰ ਡੈਫੀਨਿਟਲੀ ਇਜਾਜ਼ਤ ਲੈਣਗੇ ਔਰ ਅੱਜ ਆ ਰਹੇ 12:00 ਵਜੇ ਮਿਲਾ ਰਹੇ ਨੇ